ਇਸ ਵਕਤ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮਰਹੂਮ Rajvir Jawanda ਦੀ ਮੌਤ ਮਾਮਲੇ ਦੇ ਵਿੱਚ ਇੱਕ ਹੋਰ Petition ਦਾਖਲ ਹੋਈ ਹੈ। ਦੱਸ ਦਈਏ ਕਿ ਪੰਜੋਰ ਪੁਲਿਸ ਦੇ ਵੱਲੋਂ ਡੀਡੀਆਰ ਰਿਕਾਰਡ ਦਰਜ ਕੀਤਾ ਗਿਆ ਤਾਂ ਗੰਭੀਰ ਇਲਜ਼ਾਮ ਲਗਾਏ ਗਏ। ਤਾਂ ਵੱਡੀ ਖਬਰ ਇਸ ਵਕਤ ਹੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Rajvir Jawanda ਦੀ ਮੌਤ ਮਾਮਲੇ ਦੇ ਨਾਲ ਜੁੜੀ ਹੋਈ ਖਬਰ ਹੈ। ਇੱਕ ਹੋਰ Petition ਜਿਹੜੀ ਆ ਦਰਜ ਹੋਈ ਹੈ। ਤਾਂ Petition ਦੇ ਵਿੱਚ ਪੰਜੋਰ ਦੇ ਇੱਕ ਹਸਪਤਾਲ ਦੇ ਉੱਤੇ ਲਾਪਰਵਾਹੀ ਦੇ ਗੰਭੀਰ ਇਲਜ਼ਾਮ ਲਗਾਏ ਨੇ। ਤਾਂ ਕਿਹਾ ਗਿਆ ਕਿ ਹਸਪਤਾਲ ਦੇ ਡਾਕਟਰਾਂ ਨੇ ਫਸਟ ਏਡ ਸਮੇਂ ਸਿਰ ਨਹੀਂ ਦਿੱਤੀ, ਤਾਂ ਅਜਿਹੀ ਲਾਪਰਵਾਹੀ ਦੇ ਲਈ ਕਾਨੂੰਨ ਬਣਾਉਣ ਦੀ ਮੰਗ ਕੀਤੀ ਹੈ। ਤਾਂ ਸੀਨੀਅਰ ਵਕੀਲ ਦੇ ਵੱਲੋਂ ਇਹ Petition ਦਾਇਰ ਕੀਤੀ ਗਈ। 27 ਅਕਤੂਬਰ ਨੂੰ ਮਾਮਲੇ ਦੀ ਜਿਹੜੀ ਆ ਸੁਣਵਾਈ ਹੋਵੇਗੀ। ਤਾਂ ਪੰਜਾਬ ਹਰਿਆਣਾ High-Court ਦੇ ਵਿੱਚ Petition ਨੂੰ ਦਾਖਲ ਕੀਤਾ ਗਿਆ। ਤਾਂ ਪੰਜਾਬ ਹਰਿਆਣਾ High-Court ਦਾ ਰੁਖ ਕੀਤਾ ਗਿਆ। ਤਾਂ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਦੱਸ ਦਈਏ ਕਿ ਮਸ਼ਹੂਰ ਪੰਜਾਬੀ ਗਾਇਕ Rajvir Jawanda ਦੀ ਮੌਤ ਹੋ ਜਾਂਦੀ ਹੈ। ਸੜਕੀ ਹਾਦਸੇ ਦੇ ਵਿੱਚ ਉਹਨਾਂ ਨੇ ਆਪਣੀ ਜਾਨ ਗਵਾ ਲਈ। ਹਾਲਾਂਕਿ ਲਗਾਤਾਰ ਡਾਕਟਰਾਂ ਦੇ ਵੱਲੋਂ ਵੀ ਕੋਸ਼ਿਸ਼ ਜਿਹੜੀ ਹੈ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਨੂੰ ਬਚਾਉਣ ਦੀ ਕੀਤੀ ਜਾਂਦੀ ਹੈ, ਪਰ Rajvir Jawanda ਹਮੇਸ਼ਾ ਦੇ ਲਈ ਆਪਣੇ ਪਰਿਵਾਰ, ਚਾਹਣ ਵਾਲਿਆਂ ਨੂੰ ਵਿਛੋੜਾ ਦੇ ਗਏ। ਤਾਂ ਹੁਣ ਇਸ ਮਾਮਲੇ ਦੇ ਵਿੱਚ ਜੁੜੀ ਹੋਈ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ ਕਿ ਮਾਮਲੇ ਦੇ ਵਿੱਚ ਇੱਕ ਹੋਰ Petition ਦਾਖਲ ਕੀਤੀ ਗਈ। ਪੰਜੋਰ ਦੇ ਹਸਪਤਾਲ ਦੇ ਉੱਤੇ ਲਾਪਰਵਾਹੀ ਦੇ ਗੰਭੀਰ ਇਲਜ਼ਾਮ ਲਗਾਏ ਗਏ ਕਿ ਹਸਪਤਾਲ ਦੇ ਡਾਕਟਰਾਂ ਨੇ ਫਸਟ ਏਡ ਨਹੀਂ ਦਿੱਤਾ, ਤਾਂ ਅਜਿਹੀ ਲਾਪਰਵਾਹੀ ਲਈ ਕਾਨੂੰਨ ਬਣਾਉਣ ਦੀ ਮੰਗ ਕੀਤੀ ਆ। ਤਾਂ ਸੀਨੀਅਰ ਵਕੀਲ ਦੇ ਵੱਲੋਂ Petition ਜਿਹੜੀ ਆ ਦਾਇਰ ਕੀਤੀ ਗਈ, ਤਾਂ ਗੰਭੀਰ ਇਲਜ਼ਾਮ ਲਗਾਏ ਨੇ। ਤਾਂ ਦੂਜੇ ਪਾਸੇ ਜੋ ਗੱਲ ਕੀਤੀ ਜਾਵੇ ਤਾਂ ਪਿੰਜੌਰ ਪੁਲਿਸ ਦੇ ਵੱਲੋਂ ਡੀਡੀਆਰ ਰਿਕਾਰਡ ਦੇ ਵਿੱਚ ਜਿਹੜੀ ਆ ਖੁਲਾਸਾ ਕੀਤਾ ਹੈ। ਤਾਂ ਗੰਭੀਰ ਇਲਜ਼ਾਮ ਲਗਾਤਾਰ ਜਿਹੜੇ ਆ ਲਗਾਏ ਗਏ ਕਿ ਫਸਟ ਏਡ ਜਿਹੜੀ ਆ ਸਮੇਂ ਸਿਰ Rajvir Jawanda ਨੂੰ ਨਹੀਂ ਮਿਲੀ। ਤਾਂ ਜੇ ਗੱਲ ਕੀਤੀ ਜਾਵੇ ਤਾਂ ਉੱਥੇ ਹੀ ਲਗਾਤਾਰ ਹਾਲਾਂਕਿ Rajvir Jawanda ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ। ਹਾਲਾਂਕਿ ਇਸ ਮਾਮਲੇ ਦੇ ਵਿੱਚ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਤਾਂ ਹੁਣ ਇਸ ਮਾਮਲੇ ਦੇ ਨਾਲ ਜੁੜੀ ਹੋਈ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪਿੰਜੌਰ ਪੁਲਿਸ ਦੁਆਰਾ ਇੱਕ ਡੀਡੀਆਰ ਜਿਹੜੀ ਦਰਜ ਕੀਤੀ ਗਈ, ਜਿਸ ਦੇ ਵਿੱਚ ਖੁਲਾਸਾ ਕੀਤਾ ਕਿ ਪੰਜੋਰ ਦੇ ਇੱਕ ਹਸਪਤਾਲ ਨੇ ਸਹੀ ਮੁੱਢਲੀ ਸਹਾਇਤਾ ਜਾਂ ਮੁੱਢਲੀ ਡਾਕਟਰੀ ਸਹਾਇਤਾ ਦੇਣ ਤੋਂ ਇਨਕਾਰ ਕੀਤਾ। ਤਾਂ ਦੱਸ ਦਈਏ ਕਿ ਹਰਿਆਣਾ ਤੇ ਚੰਡੀਗੜ੍ਹ ਰਾਜ ਦੇ ਡਾਕਟਰਾਂ ਦੇ ਅਜਿਹੇ ਰਵੱਈਏ ਵੱਲ ਧਿਆਨ ਦੇਣ ਦੇ ਲਈ ਚੰਡੀਗੜ੍ਹ ਵਿਖੇ ਮਾਨਯੋਗ High-Court ਦਾ ਜਿਹੜਾ ਦਰਵਾਜ਼ਾ ਖੜਕਾਇਆ ਗਿਆ। ਤਾਂ ਕਿਹਾ ਜਾ ਰਿਹਾ ਹੈ ਕਿ ਇਸ Petition ਤੇ ਹੁਣ 27 ਤਰੀਕ ਨੂੰ ਜਿਹੜੀ ਆ ਸੁਣਵਾਈ ਕੀਤੀ ਜਾਵੇਗੀ। ਤਾਂ Rajvir Jawanda ਦੇ ਮਾਮਲੇ ਦੇ ਵਿੱਚ Petition ਇੱਕ ਹੋਰ ਦਾਖਲ ਕੀਤੀ ਗਈ, ਜਿਸ ਨੂੰ ਲੈ ਕੇ ਪਿੰਜੌਰ ਦੇ ਹਸਪਤਾਲ ਦੇ ਉੱਤੇ ਗੰਭੀਰ ਇਲਜ਼ਾਮ ਲੱਗੇ ਨੇ।